ਅਗਵਾਕਾਰਾਂ ਵੱਲੋਂ ਇੱਕ ਡਾਕਟਰ ਨੂੰ ਅਗਵਾ ਕੀਤਾ ਗਿਆ, ਉਹਦੇ ਭਰਾ ਕੋਲੋਂ 6 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਤੇ ਬਾਅਦ ਵਿੱਚ ਆਪਦੇ ਪੱਲਿਓਂ ਪੈਸੇ ਦੇ ਕੇ ਉਸ ਡਾਕਟਰ ਨੂੰ ਛੱਡਣਾ ਪਿਆ। ਪੂਰੀ ਘਟਨਾ ਤੁਹਾਨੂੰ ਦੱਸਦੇ ਹਾਂ ਕਿ ਇੱਕ ਸੁਨੀਲ ਨਾਮ ਦਾ ਡਾਕਟਰ ਜਿਹੜਾ ਸਵੇਰ-ਸਵੇਰ ਸੈਰ ਕਰ ਰਿਹਾ ਸੀ, ਤਾਂ ਮਾਰਨਿੰਗ ਵਾਕ ਕਰਦੇ ਸਮੇਂ ਕੁਝ ਅਗਵਾਕਾਰਾਂ ਨੇ ਡਾਕਟਰ ਨੂੰ ਅਗਵਾ ਕੀਤਾ। ਅਗਵਾ ਕਰਕੇ ਕਿਸੇ ਸੁਨਸਾਨ ਜਗ੍ਹਾ ਤੇ ਲੈ ਗਏ ਤੇ ਉੱਥੇ ਜਾ ਕੇ ਡਾਕਟਰ ਦਾ ਭਰਾ, ਜਿਹਦਾ ਨਾਮ ਵੇਨੂ ਗੋਪਾਲ ਗੁਪਤਾ ਦੱਸਿਆ ਜਾ ਰਿਹਾ, ਉਹ ਇੱਕ ਸ਼ਰਾਬ ਡੀਲਰ ਐਸੋਸੀਏਸ਼ਨ ਦਾ ਪ੍ਰਧਾਨ ਵੀ ਆ, ਤਾਂ ਉਹਨੂੰ ਫੋਨ ਕੀਤਾ ਕਿ ਜੇਕਰ ਤੂੰ ਆਪਣੇ ਭਰਾ ਨੂੰ ਛੁਡਵਾਉਣਾ ਏ ਤਾਂ ਤੈਨੂੰ 6 ਕਰੋੜ ਰੁਪਇਆ ਫਿਰੌਤੀ ਦੇਣੀ ਪਊਗੀ ਤੇ ਫਿਰੌਤੀ ਵੀ ਐਵੇਂ ਕਿ ਸਾਨੂੰ ਅੱਧੇ ਪੈਸੇ ਤਾਂ ਨਗਦ ਚਾਹੀਦੇ ਆ ਤੇ ਬਾਕੀ ਪੈਸਿਆਂ ਦਾ ਸਾਨੂੰ ਸੋਨਾ ਚਾਹੀਦਾ। ਤਾਂ ਜਦੋਂ ਇਹ ਗੱਲ ਉਹਦੇ ਭਰਾ ਨੂੰ ਪਤਾ ਲੱਗੀ, ਉਹਨੂੰ ਫੋਨ ਆਇਆ, ਤਾਂ ਉਹਨੇ ਪੁਲਿਸ ਕੋਲ ਇਸ ਮਾਮਲੇ ਦੀ ਸ਼ਿਕਾਇਤ ਕੀਤੀ। ਪੁਲਿਸ ਨੇ ਪੂਰੇ ਬੇਲਾਰੀ ਜ਼ਿਲ੍ਹੇ ਦੀ ਇਹ ਘਟਨਾ ਤੇ ਬੇਲਾਰੀ ਜ਼ਿਲ੍ਹੇ ਨੂੰ ਘੇਰਾ ਪਾ ਲਿਆ। ਪੂਰੇ ਪਾਸੇ ਪੁਲਿਸ ਨੇ ਉਹ ਸਾਰੇ ਸ਼ਹਿਰ ਨੂੰ ਕਵਰ ਕਰ ਲਿਆ, ਜਿਹਦੇ ਕਰਕੇ ਜਿਹੜੇ ਉਹ ਅਗਵਾਕਾਰ ਸੀ ਉਹਨਾਂ ਦੇ ਮਨ ਵਿੱਚ ਦਹਿਸ਼ਤ ਪੈ ਗਈ। ਤਾਂ ਉਹਨਾਂ ਨੇ ਫਿਰ ਕੁਝ ਹੀ ਘੰਟਿਆਂ ਬਾਅਦ ਉਸ ਡਾਕਟਰ ਨੂੰ ਰਾਤ ਨੂੰ ਇੱਕ ਸੁਨਸਾਨ ਜਗ੍ਹਾ ਤੇ 300 ਰੁਪਇਆ ਆਪਣੇ ਪੱਲਿਓਂ ਕਿਰਾਇਆ ਦੇ ਕੇ ਛੱਡ ਦਿੱਤਾ। ਤਾਂ ਇਹਨੂੰ ਕਹਿੰਦੇ ਆ ਕਿ ਲੈਣੇ ਦੇ ਦੇਣੇ ਪੈ ਗਏ। ਉਹਨਾਂ ਨੇ ਸੋਚਿਆ ਤਾਂ ਇਹ ਸੀ ਕਿ ਡਾਕਟਰ ਨੂੰ ਅਗਵਾ ਕਰਕੇ 6 ਕਰੋੜ ਦੇ ਨਾਲ ਅਸੀਂ ਤਾਂ ਮਾਲਾਮਾਲ ਹੋ ਜਾਵਾਂਗੇ, ਕਰੋੜਪਤੀ ਬਣ ਜਾਵਾਂਗੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਸਾਨੂੰ ਆਪਣੇ ਪੱਲਿਓਂ 300 ਰੁਪਇਆ ਦੇ ਕੇ ਉਸ ਡਾਕਟਰ ਨੂੰ ਛੱਡਣਾ ਪਊਗਾ। ਤਾਂ ਪੁਲਿਸ ਇਸ ਹੁਣ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਰ ਉਹ ਡਾਕਟਰ ਨੂੰ ਅਗਵਾ ਕਰਨ ਵਾਲੇ ਇਹ ਕੌਣ ਸੀਗੇ, ਉਹਨਾਂ ਨੇ ਕਿਉਂ ਇਸ ਘਟਨਾ ਨੂੰ ਅੰਜਾਮ ਦਿੱਤਾ। ਵੈਸੇ ਪੁਲਿਸ ਨੂੰ ਇੱਕ ਸ਼ੱਕ ਹੋ ਰਿਹਾ ਕਿ ਸ਼ਾਇਦ ਜਿਹੜਾ ਸ਼ਰਾਬ ਦਾ ਕਾਰੋਬਾਰ ਆ, ਉਹਦੇ ਭਰਾ ਕਰਕੇ ਸ਼ਾਇਦ ਇਹ ਕੋਈ ਮਾਮਲਾ ਹੋਵੇ, ਉਹਦੇ ਨਾਲ ਕਿਸੇ ਦੀ ਕੋਈ ਰੰਜਿਸ਼ ਹੋਵੇ, ਤਾਂ ਕਰਕੇ ਇਹ ਘਟਨਾ ਵਾਪਰੀ ਹੋਵੇ। ਪਰ ਹਲੇ ਤੱਕ ਉਸ ਡਾਕਟਰ ਨੂੰ ਕਿਉਂ ਅਗਵਾ ਕੀਤਾ ਗਿਆ, ਕਿਹਨੇ ਅਗਵਾ ਕੀਤਾ, ਇਸ ਪੂਰੇ ਮਾਮਲੇ ਬਾਰੇ ਕੁਝ ਪਤਾ ਨਹੀਂ ਲੱਗਾ। ਇਹਦੀ ਪੁਲਿਸ ਪੜਤਾਲ ਕਰ ਰਹੀ ਆ। ਰਾਹਤ ਦੀ ਗੱਲ ਇਹ ਰਹੀ ਕਿ ਇਸ ਡਾਕਟਰ ਦੀ ਜਾਨ ਬਚ ਗਈ, ਜਿਹਦਾ ਨਾਮ ਸੁਨੀਲ ਬੇਲਾਰੀ ਦੱਸਿਆ ਜਾ ਰਿਹਾ ਏ। ਇਹ ਘਟਨਾ ਕਰਨਾਟਕ ਤੋਂ ਸਾਹਮਣੇ ਆਈ ਆ, ਜਿੱਥੇ ਮਾਰਨਿੰਗ ਵਾਕ ਕਰਦੇ ਸਮੇਂ ਜਿਹੜਾ ਸੁਨੀਲ ਨਾਮ ਦਾ ਡਾਕਟਰ ਸੀ, ਉਹਨੂੰ ਅਗਵਾਕਾਰਾਂ ਨੇ ਅਗਵਾ ਕਰ ਲਿਆ ਸੀ, ਕਿਡਨੈਪ ਕਰ ਲਿਆ ਸੀ ਤੇ ਬਾਅਦ ਵਿੱਚ 6 ਕਰੋੜ ਰੁਪਏ ਉਹਦੇ ਭਰਾ ਤੋਂ ਫਿਰੌਤੀ ਮੰਗੀ ਸੀ। ਤਾਂ ਜਿਉਂ ਹੀ ਪੁਲਿਸ ਨੂੰ ਇਸ ਪੂਰੇ ਮਾਮਲੇ ਦਾ ਪਤਾ ਲੱਗਦਾ ਤਾਂ ਪੁਲਿਸ ਤੁਰੰਤ ਕਾਰਵਾਈ ਕਰਦੀ ਆ ਤੇ ਕਾਰਵਾਈ ਕਰਕੇ ਉਸ ਡਾਕਟਰ ਦੀ ਜਿਹੜੀ ਜਾਨ ਬਚਾ ਲੈਂਦੀ ਆ, ਕਿਉਂਕਿ ਜਿਹੜੇ ਅਗਵਾਕਾਰ ਸੀ ਉਹਨਾਂ ਦੇ ਮਨਾਂ ਤੇ ਦਹਿਸ਼ਤ ਪੈ ਗਈ ਸੀ ਕਿ ਪੁਲਿਸ ਨੇ ਹੁਣ ਸਾਨੂੰ ਛੱਡਣਾ ਨਹੀਂ, ਉਹ ਫੜਨਗੇ। ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਦੇਖਦੇ ਆ ਕਿ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਕੀ ਆਉਂਦਾ, ਕਿਉਂ ਉਹਨਾਂ ਅਗਵਾਕਾਰਾਂ ਨੇ ਇਸ ਡਾਕਟਰ ਨੂੰ ਅਗਵਾ ਕੀਤਾ, ਇਹਦੇ ਪਿੱਛੇ ਮੇਨ ਕੀ ਮਕਸਦ ਸੀ ਉਹਨਾਂ।